ਪਿਛਲੀ ਵਾਰੀ ਵੀ ਸਾਡੇ 2023 ਦੇ ਵਿੱਚ ਜਦੋਂ ਬੰਨ੍ਹ ਟੁੱਟਾ ਸੀ, ਉਦੋਂ ਵੀ 15 ਅਗਸਤ ਸੀ, ਇੱਦਾਂ ਹੀ ਸਾਡੇ ਹੜ੍ਹ ਆਇਆ ਹੋਇਆ ਸੀ। 2019 ਦੇ ਵਿੱਚ ਵੀ ਸਾਡੇ ਹੜ੍ਹ ਆਇਆ ਹੋਇਆ ਸੀ। ਅੱਜ 25 ਆ ਗਈ, ਅੱਜ 25 ਦੇ ਵਿੱਚ ਫਿਰ 15 ਅਗਸਤ ਚੱਲ ਰਿਹਾ। ਜਿਹੜੇ ਲੋਕ ਉਹ 15 ਅਗਸਤ ਮਨਾ ਰਹੇ, ਜਿਹੜੀ ਸਰਕਾਰ ਉਹ 15 ਅਗਸਤ ਮਨਾ ਰਹੀ ਹੈ।
ਅਸੀਂ ਮਹਿਸੂਸ ਕਰ ਰਹੇ ਹਾਂ ਇੱਥੇ ਦੁਰਗੰਧ ਆ ਰਹੀ ਹੈ, ਉਹ ਕਿਸ ਚੀਜ਼ ਦੀ ਹੈ? ਪਾਣੀ ਬਦਬੂ ਮਾਰ ਰਿਹਾ?
ਦੁਰਗੰਧ ਵੀਰ ਜੀ, ਇੱਥੇ ਜੇ ਤਕਰੀਬਨ ਪਾਣੀ ਖੜਾ ਹੋਇਆ, ਦੇਖੋ ਤੁਸੀਂ ਝੋਨੇ ਦੇ ਵਿੱਚ ਪਾਣੀ ਕਾਲਾ ਹੋਇਆ ਪਿਆ ਬਿਲਕੁਲ, ਉਹ ਤੇ ਝੋਨਾ ਗਲਦਾ ਪਿਆ ਵਾ, ਉਸ ਚੀਜ਼ ਦੀ ਸਮੈਲ ਜਿਹੜੀ ਉਹ ਆਉਂਦੀ ਪਈ।
ਸਾਨੂੰ ਆਜ਼ਾਦੀ ਕਿਸ ਤਰ੍ਹਾਂ ਮਿਲਣੀ ਹੈ ਜੀ? ਸਾਨੂੰ ਜੇ ਸਾਡਾ ਇਹੋ ਪੋਜੀਸ਼ਨ ਰਹਿੰਦੀ ਹੈ ਤੇ ਸਾਡੀ ਆਜ਼ਾਦੀ ਕੋਈ ਨਹੀਂ। ਪਹਿਲੋਂ ਹੀ ਪਾਣੀ ਆਇਆ, ਤੁਹਾਨੂੰ ਦੱਸਿਆ 23 ਦੇ ਵਿੱਚ ਆਇਆ ਏ, ਉਹਨੇ ਵੀ ਮਾਰ ਘੱਤਿਆ। ਪਹਿਲੋਂ 88 ਚ ਆਇਆ ਸੀ, ਮੁੜ ਕੇ 440 ਰਿਹਾ ਕੰਮ, ਫੇਰ 23 ਚ ਆ ਗਿਆ, 23 ਚ ਹੁਣ ਫੇਰ ਆ ਗਿਆ। ਤੇ ਸਾਡਾ ਤੇ ਮੰਦਾ ਹੀ ਹਾਲ, ਸਾਡਾ ਤੇ ਇਸ ਤਰ੍ਹਾਂ ਹੀ ਜੂਨ ਗੁਜ਼ਾਰਾ ਹੀ ਆ, ਸਾਡਾ ਕੋਈ ਹਾਲ ਥੋੜ੍ਹੀ ਹੈ। ਹਾਲਤ ਸਾਡੀ ਕੋਈ ਨਹੀਂ ਗੀ, ਕੋਈ ਫਸਲ ਨਹੀਂ ਸਾਡੀ ਹੋਣ ਡਈ, ਕਰਜ਼ੇ ਥੱਲੇ ਅਸੀਂ ਨੱਪੇ ਪਏ ਆ, ਕਰਜ਼ੇ ਚੜ੍ਹ ਜਾਂਦੇ ਆ। ਮਤਲਬ ਵੇਖੋ ਹੁਣ ਖਰਚੇ ਲਾਏ ਆ ਫਸਲਾਂ ਤੇ, ਤੇ ਉਹ ਸਾਰੀਆਂ ਡੁੱਬ ਗਈਆਂ, ਬਰਬਾਦ ਹੋ ਗਈਆਂ। ਤੇ ਉਹ ਵਿਆਜੂ ਪੈਸੇ ਜਿਹੜੇ ਵਿਆਜ ਨਾਲ ਚੜ੍ਹਦੇ ਆ ਦੇ ਉੱਤੇ ਤੇ ਮਤਲਬ ਥੱਲੇ ਲੱਗੇ ਪਏ ਆ, ਮੰਦੇ ਹਾਲ ਆ।
Rozana spokesman tv ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਵਰੁਣ ਸ਼ਰਮਾ। ਅੱਜ ਪੂਰਾ ਦੇਸ਼ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਪਰ SultanpurLodhi ਦੇ ਉਹਨਾਂ ਪਿੰਡਾਂ 'ਚ ਮੌਜੂਦ ਹਾਂ ਜੋ ਆਪਣੇ ਆਪ ਨੂੰ ਅਜੇ ਵੀ ਗੁਲਾਮ ਮਹਿਸੂਸ ਕਰਦੇ ਨੇ। ਕਾਰਨ ਇਹ ਹੈ, 5 ਸਾਲਾਂ ਦੇ ਵਿੱਚ ਤੀਜੀ ਵਾਰ ਬੰਨ੍ਹ ਟੁੱਟਣ ਤੋਂ ਬਾਅਦ ਹਾਲਾਤ ਬਣੇ, ਲੋਕ ਆਪਣੇ ਘਰਾਂ 'ਚ ਬੰਦ ਨੇ, ਗੁਲਾਮੀ ਦਾ ਅਹਿਸਾਸ ਕਰ ਰਹੇ ਨੇ। ਦੱਸ ਦਈਏ ਕਿ ਉਸ ਜਗ੍ਹਾ ਦੇ ਉੱਤੋਂ ਜਿਹੜਾ 2023 ਦੇ ਵਿੱਚ ਰਾਮਪੁਰ ਗੌਰਾ ਪਿੰਡ ਦੇ ਵਿੱਚ ਮੌਜੂਦ ਆ, ਇੱਥੇ ਬੰਨ੍ਹ ਟੁੱਟਿਆ ਸੀ। ਇੱਕ ਵਾਰ ਫਿਰ ਬੰਨ੍ਹ ਨੂੰ ਦੁਬਾਰਾ ਤੋਂ ਜਿਹੜਾ ਖੋਰਾ ਲੱਗਿਆ ਹੈ, ਖਦਸ਼ਾ ਪ੍ਰਗਟਾਇਆ ਜਾ ਰਿਹਾ ਹੈ ਕਿ ਬੰਨ੍ਹ ਮੁੜ ਤੋਂ ਟੁੱਟ ਸਕਦਾ ਹੈ, ਕਿਉਂਕਿ ਬਿਆਸ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਉਹ ਵੱਧ ਰਿਹਾ ਹੈ। ਨੌਜਵਾਨ ਉੱਥੇ ਜੁਟੇ ਹੋਏ ਨੇ ਕਿ ਬੰਨ੍ਹ ਨੂੰ ਕਿਸੇ ਨਾ ਕਿਸੇ ਤਰੀਕੇ ਜਿਹੜਾ ਉਹ ਬਚਾਇਆ ਜਾ ਸਕੇ। ਸਾਡੇ ਨਾਲ ਸਥਾਨਕ ਲੋਕ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਹਾਲਾਤ ਕੀ ਨੇ। ਤੁਸੀਂ ਦੱਸਿਆ ਕਿ ਬੰਨ੍ਹ ਦੇ ਉੱਤੇ ਨੌਜਵਾਨ ਲੱਗੇ ਨੇ, ਖੋਰਾ ਲੱਗ ਰਿਹਾ ਹੈ, ਕੀ ਕਾਰਨ ਹੈ?
ਕਾਰਨ ਇਹ ਹੈ ਵੀਰ ਜੀ, ਜਿਹੜਾ ਪਾਣੀ ਵਧ ਰਿਹਾ, ਪਾਣੀ ਵਧਣ ਦੇ ਕਾਰਨ ਪਹਿਲਾਂ ਇਹ ਨੋਚਾਂ ਲੱਗੀਆਂ ਸੀ ਬੋਰਿਆਂ ਦੇ ਇੱਥੇ, ਤੇ ਜਿਹੜੀਆਂ ਨੋਚਾਂ ਉਹ ਖੁਰ ਗਈਆਂ। ਖੁਰਨ ਦੇ ਕਾਰਨ ਜਿਹੜਾ ਬੰਨ੍ਹ ਉਹ ਢਹਿ ਢਹਿ ਕੇ ਵਿੱਚ ਡਿੱਗਦਾ ਪਿਆ ਵਾ, ਤੇ ਉਹਨਾਂ ਕਾਫੀ ਸਵੇਰੇ ਵੀ ਛਾਪੇ ਛੁਪੇ ਲਾਏ, ਹੁਣ ਵੀ ਲਾਉਂਦੇ ਪਏ ਮੁੰਡੇ, ਤਕਰੀਬਨ ਮਿਹਨਤ ਬਹੁਤ ਕਰਦੇ ਪਏ ਆ। ਤੇ ਵੇਖੋ ਹੁਣ ਇਹ ਮਤਲਬ ਕੁਛ ਕਹਿ ਨਹੀਂ ਸਕਦੇ ਅਜੇ, ਤੇ ਖਤਰਾ ਬਹੁਤ ਜ਼ਿਆਦਾ ਇੱਥੋਂ ਅੱਗੇ ਬਿਲਕੁਲ ਨਾਲ ਹੀ ਉਹਦਾ ਕਾਲੂ ਦਾ ਮੁੰਡੇ ਦਾ ਘਰ ਆ ਸੁੱਖੀ ਦਾ, ਤੇ ਉਹ ਮੁਹੰਮਦਾਬਾਦ ਦੇ ਵਿੱਚ ਪਿੰਡ ਆ, ਤੇ ਜਿੱਥੋਂ ਬੰਨ੍ਹ ਟੁੱਟਦਾ ਪਿਆ ਉਹ ਰਾਮਪੁਰ ਗੌਰਾ ਪਿੰਡ ਪਿੱਛੇ ਰਹਿ ਗਿਆ, ਤੇ ਇਹਦੇ ਸਾਹਮਣੇ ਜਿੱਥੋਂ ਬੰਨ੍ਹ ਟੁੱਟਦਾ ਪਿਆ ਤੇ ਇੱਕ ਸਾਹਮਣੇ ਆਪਣੇ ਘਰ ਆ। ਹਾਂਜੀ।
ਦੇਸ਼ ਅੱਜ ਆਜ਼ਾਦੀ ਦਿਹਾੜਾ ਮਨਾ ਰਿਹਾ ਹੈ, ਕੀ ਮਹਿਸੂਸ ਕਰਦੇ ਹੋ ਅੱਜ?
ਹਾਂਜੀ, ਬਿਲਕੁਲ ਜੀ, ਅਸੀਂ ਤੇ ਆਜ਼ਾਦੀ ਨਹੀਂ ਮਹਿਸੂਸ ਕਰਦੇ, ਸਾਨੂੰ ਤੇ ਗੁਲਾਮੀ ਵਾਲਾ ਅਹਿਸਾਸ ਹੀ ਹੁੰਦਾ। ਜਦੋਂ ਵੀ ਪਿਛਲੀ ਵਾਰੀ ਵੀ ਸਾਡੇ 2023 ਦੇ ਵਿੱਚ ਜਦੋਂ ਬੰਨ੍ਹ ਟੁੱਟਾ ਸੀ, ਉਦੋਂ ਵੀ 15 ਅਗਸਤ ਸੀ, ਇੱਦਾਂ ਹੀ ਸਾਡੇ ਹੜ੍ਹ ਆਇਆ ਹੋਇਆ ਸੀ। 2019 ਦੇ ਵਿੱਚ ਵੀ ਸਾਡੇ ਹੜ੍ਹ ਆਇਆ ਹੋਇਆ ਸੀ। ਅੱਜ 25 ਆ ਗਈ, ਅੱਜ 25 ਦੇ ਵਿੱਚ ਫਿਰ 15 ਅਗਸਤ ਚੱਲ ਰਿਹਾ। ਜਿਹੜੇ ਲੋਕ ਉਹ 15 ਅਗਸਤ ਮਨਾ ਰਹੇ, ਜਿਹੜੀ ਸਰਕਾਰ ਉਹ 15 ਅਗਸਤ ਮਨਾ ਰਹੀ ਹੈ, ਤੇ ਅਸੀਂ ਪਾਣੀ ਦੇ ਵਿੱਚ ਡੁੱਬੇ ਪਏ ਹਾਂ। ਅਸੀਂ ਕੁਰਲਾਉਣ ਡਏ ਹਾਂ ਕਿ ਜਿਹੜੀ ਸਾਡੀ ਉਹ ਬਣਦੀ ਜਿਹੜੀ ਸਹਾਇਤਾ ਜਿਹੜੀ ਕੀਤੀ ਜਾਵੇ, ਜਿਹੜਾ ਅਸੀਂ ਵੀ ਸੁੱਖ ਦਾ ਸਾਹ ਲੈ ਸਕੀਏ ਜੀ।
ਕਿੰਨੇ ਪਰਿਵਾਰ ਦੇ ਲੋਕ ਨੇ ਇੱਥੇ? ਬਾਹਰ ਜਾਣ ਦਾ ਕੋਈ ਚਾਰਾ ਨਹੀਂ ਕੀਤਾ ਕਿ ਇੱਥੇ ਰਹਿਣਾ ਚਾਹੁੰਦੇ
ਵੇਖੋ ਜੀ, ਬਾਹਰ ਜਾਣ ਦਾ ਚਾਰਾ ਕੀਤਾ ਸੀ, ਮਿਸਿਸ ਠੀਕ ਨਹੀਂ ਹੈਗੇ, ਉਹਨਾਂ ਨੂੰ ਲੈ ਕੇ ਗਿਆ ਸੀ ਮੈਂ ਤੇ ਕੁਛ ਸਮਾਨ ਜ਼ਰੂਰਤਮੰਦ ਅੱਜ ਮੈਂ ਲੈਣ ਆਇਆ ਸੀ ਖਾਲਸਾ ਏਡ ਨੂੰ ਲੈ ਕੇ। ਉਹ ਵੀਰ ਸਵੇਰੇ ਛੱਡ ਕੇ ਗਏ ਤੇ ਕੁਛ ਸਮਾਨ ਕੱਢ ਕੇ ਪੈਕ ਕੀਤਾ ਸੀ, ਫਿਰ ਦੁਬਾਰਾ ਹੁਣ ਲੈਣ ਲਈ ਵਾਪਸ ਆਏ ਆ ਤੇ ਉੱਥੇ ਜਾ ਰਹੇ ਆ ਪਾਰ ਹੀ ਅਸੀਂ। ਹਾਂਜੀ, ਕਿਉਂਕਿ ਇੱਥੇ ਤੇ ਰਹਿਣਾ ਬਹੁਤ ਮੁਸ਼ਕਲ ਆ ਤੇ ਮਿਸਿਸ ਠੀਕ ਨਹੀਂ ਗਏ, ਉਹਨਾਂ ਨੂੰ ਵੇਲੇ ਕੋਲੇ ਲੈ ਕੇ ਸਾਨੂੰ ਜਾਣਾ ਵੀ ਪੈਂਦਾ ਕਿਤੇ ਤੇ ਦਵਾਈ ਦਾਰੂ ਨੂੰ, ਉਹਦਾ ਕਰਕੇ ਸਾਨੂੰ ਫਿਰ ਇੱਥੋਂ ਜਾਣਾ ਪੈਣਾ ਵਾਪਸ ਫਿਰ।
ਹੋ? ਅਸੀਂ ਮਹਿਸੂਸ ਕਰ ਰਹੇ ਹਾਂ ਇੱਥੇ ਦੁਰਗੰਧ ਆ ਰਹੀ ਹੈ, ਉਹ ਕਿਸ ਚੀਜ਼ ਦੀ ਹੈ? ਪਾਣੀ ਬਦਬੂ ਮਾਰ ਰਿਹਾ?
ਦੁਰਗੰਧ ਵੀਰ ਜੀ, ਇੱਥੇ ਜੇ ਤਕਰੀਬਨ ਪਾਣੀ ਖੜਾ ਹੋਇਆ, ਦੇਖੋ ਤੁਸੀਂ ਝੋਨੇ ਦੇ ਵਿੱਚ ਪਾਣੀ ਕਾਲਾ ਹੋਇਆ ਪਿਆ ਬਿਲਕੁਲ, ਉਹ ਤੇ ਝੋਨਾ ਗਲਦਾ ਪਿਆ ਵਾ, ਉਸ ਚੀਜ਼ ਦੀ ਸਮੈਲ ਜਿਹੜੀ ਉਹ ਆਉਂਦੀ ਪਈ ਹੈ। ਹਾਂਜੀ।
ਤੇ ਹੁਣ ਜਿਹੜਾ ਬੰਨ ਨੂੰ, ਜਿਹੜਾ ਆਰਜੀ ਬੰਨ ਤੁਸੀਂ ਦੱਸਿਆ ਕਿ ਪਿਛਲੇ ਸਾਲ ਵੀ 2023 ਦੇ ਵਿੱਚ, ਸੌਰੀ, ਇੱਥੋਂ ਟੁੱਟਿਆ ਸੀ, ਉੱਥੋਂ ਉਹਦੇ ਲਾਗੇ ਤਾਗੇ ਦੁਬਾਰਾ ਫੇਰ ਖੁਰਾ ਲੱਗ ਰਿਹਾ ਉਸ ਨੂੰ?
ਹਾਂਜੀ ਹਾਂਜੀ, ਬਿਲਕੁਲ ਜੀ, ਉਸ ਤੋਂ ਤਕਰੀਬਨ ਕੋਈ 500 ਮੀਟਰ ਅੱਗੇ ਕਰਕੇ ਉੱਥੋਂ ਖੋਰਾ ਲੱਗ ਰਿਹਾ ਬੰਨ ਨੂੰ ਜਿਹੜਾ। ਹਾਂਜੀ।
ਕੀ ਲੱਗਦਾ ਹੈ ਕਿ ਜੇ ਪਾਣੀ ਦਾ ਪੱਧਰ ਹੋਰ ਵੱਧਦਾ ਹੈ ਤਾਂ ਫਿਰ?
ਪਾਣੀ ਦਾ ਪੱਧਰ ਹੋਰ ਵੱਧਦਾ ਜੀ, ਫਿਰ ਤਾਂ ਤਕਰੀਬਨ ਸਾਡੇ ਜਾਨੀ ਮਾਲੀ ਵੀ ਨੁਕਸਾਨ ਜਿਹੜਾ ਹੋ ਸਕਦਾ। ਬਾਕੀ ਫਸਲ ਦਾ ਸਾਡਾ ਟੋਟਲ ਨੁਕਸਾਨੀ ਗਈ ਹੈ ਤੇ ਜਿਹੜਾ ਜਾਨੀ ਮਾਲੀ ਨੁਕਸਾਨ ਹੋਣ ਦਾ ਵੀ ਖਦਸ਼ਾ ਹੈਗਾ ਅੱਗੇ। ਸਾਨੂੰ ਇਸ ਗੱਲ ਦਾ ਫਿਕਰ ਪਿਆ ਹੋਇਆ ਕਿ ਸਾਡੇ ਜੀਆਂ ਦਾ ਕੋਈ ਨੁਕਸਾਨ ਨਾ ਹੋ ਜੇ, ਸਾਡੇ ਮੰਨ ਲਓ ਘਰ ਜਿਹੜੇ ਮਕਾਨ ਆ ਉਹ ਢਹਿ ਢੇਰੀ ਨਾ ਹੋ ਜਾਣ ਅੱਗੇ। ਇਸ ਕਰਕੇ ਅਸੀਂ ਤਾਂ ਅਪੀਲ ਹੀ ਕਰਦੇ ਹਾਂ ਜੀ ਸੰਗਤ ਨੂੰ ਔਰ ਪ੍ਰਸ਼ਾਸਨ ਨੂੰ ਵੀ ਜਿਹੜਾ ਪਾਣੀ ਆ ਉਹ ਜਲਦੀ ਤੋਂ ਜਲਦੀ ਜਿਹੜਾ ਰਿਲੀਵ ਕਰਾਇਆ ਜਾਵੇ, ਜਿਹੜੀ ਸਾਡੀ ਬਚਣ ਦੀ ਸੰਭਾਵਨਾ ਉਸ ਚੀਜ਼ ਨਾਲ ਵੱਧ ਜਾਏਗੀ।
ਬਾਪੂ ਜੀ, ਤੁਹਾਡੇ ਕੋਲ ਉਮਰ ਦਾ ਤਜਰਬਾ ਹੈ, ਕੀ ਲੱਗਦਾ ਹੈ ਕਿ ਇਸ ਹਾਲਾਤਾਂ ਚੋਂ, ਜਿੱਦਾਂ ਦੇਸ਼ ਨੂੰ ਆਜ਼ਾਦੀ ਮਿਲਣਿਆਂ ਤੇ 79 ਸਾਲ ਹੋ ਗਏ, ਤੁਹਾਨੂੰ ਇਹਨਾਂ ਹਾਲਾਤਾਂ ਚੋਂ ਆਜ਼ਾਦੀ ਕਿਵੇਂ ਮਿਲੇਗੀ?
ਸਾਨੂੰ ਆਜ਼ਾਦੀ ਕਿਸ ਤਰ੍ਹਾਂ ਮਿਲਣੀ ਹੈ ਜੀ? ਸਾਨੂੰ ਜੇ ਸਾਡਾ ਇਹੋ ਪੋਜੀਸ਼ਨ ਰਹਿੰਦੀ ਹੈ ਤੇ ਸਾਡੀ ਆਜ਼ਾਦੀ ਕੋਈ ਨਹੀਂ। ਪਹਿਲੋਂ ਹੀ ਪਾਣੀ ਆਇਆ, ਤੁਹਾਨੂੰ ਦੱਸਿਆ 23 ਦੇ ਵਿੱਚ ਆਇਆ ਏ, ਉਹਨੇ ਵੀ ਮਾਰ ਘੱਤਿਆ। ਪਹਿਲੋਂ 88 ਚ ਆਇਆ ਸੀ, ਮੁੜ ਕੇ 440 ਰਿਹਾ ਕੰਮ, ਫੇਰ 23 ਚ ਆ ਗਿਆ, 23 ਚ ਹੁਣ ਫੇਰ ਆ ਗਿਆ। ਤੇ ਸਾਡਾ ਤੇ ਮੰਦਾ ਹੀ ਹਾਲ, ਸਾਡਾ ਤੇ ਇਸ ਤਰ੍ਹਾਂ ਹੀ ਜੂਨ ਗੁਜ਼ਾਰਾ ਹੀ ਆ, ਸਾਡਾ ਕੋਈ ਹਾਲ ਥੋੜ੍ਹੀ ਹੈ, ਕੋਈ ਹਾਲਤ ਸਾਡੀ ਕੋਈ ਨਹੀਂ ਗੀ। ਕੋਈ ਫਸਲ ਨਹੀਂ ਸਾਡੀ ਹੋਣ ਡਈ, ਕਰਜ਼ੇ ਥੱਲੇ ਅਸੀਂ ਨੱਪੇ ਪਏ ਆ, ਕਰਜ਼ੇ ਚੜ੍ਹ ਜਾਂਦੇ ਆ। ਮਤਲਬ ਵੇਖੋ ਹੁਣ ਖਰਚੇ ਲਾਏ ਆ ਫਸਲਾਂ ਤੇ, ਤੇ ਉਹ ਸਾਰੀਆਂ ਡੁੱਬ ਗਈਆਂ, ਬਰਬਾਦ ਹੋ ਗਈਆਂ। ਤੇ ਉਹ ਵਿਆਜੂ ਪੈਸੇ ਜਿਹੜੇ ਵਿਆਜ ਨਾਲ ਚੜ੍ਹਦੇ ਆ ਦੇ ਉੱਤੇ, ਤੇ ਮਤਲਬ ਥੱਲੇ ਲੱਗੇ ਪਏ ਆ, ਮੰਦੇ ਹਾਲ ਆ। ਤੇ ਪਾਣੀ ਹਰ ਸਾਲ ਹੀ ਪਾਣੀ ਆਉਂਦਾ, ਹੁਣ ਕੋਈ ਏਡੀ ਗੱਲ ਵੀ ਕੋਈ ਨਹੀਂ ਰਹਿ ਗਈ। ਇੱਕੋ ਸਾਲ ਲੰਘਿਆ, ਦੂਜੇ ਸਾਲ ਪਾਣੀ ਫੇਰ ਆ ਗਿਆ, ਮੰਦੇ ਹਾਲ ਹੋ ਗਿਆ। ਤੇ
ਪੱਕਾ ਹੱਲ ਕੀ ਸਮਝਦੇ ਹੋ ਕਿ ਇਹਨਾਂ ਹਾਲਾਤਾਂ ਤੋਂ ਆਜ਼ਾਦੀ ਕਿਵੇਂ ਮਿਲੇ? ਸਰਕਾਰ ਅਜਿਹਾ ਕੀ ਕਾਰਜ ਕਰੇ?
ਸਰਕਾਰ ਸਾਡਾ ਕੋਈ ਬੰਦੋਬਸਤ ਕਰੇ, ਸਾਨੂੰ ਪਾਣੀ ਜਿਹੜਾ ਵਾ ਉਹ ਹਿਸਾਬ ਨਾਲ ਦਾ ਕੱਢੇ, ਹਿਸਾਬ ਤਰੀਕੇ ਨਾਲ ਪਾਣੀ ਕੱਢੇ। ਸਾਡੇ ਕੋਈ ਬੰਨਾਂ ਦਾ ਇਹਨਾਂ ਦਾ ਕੋਈ ਸੋਚੇ ਮਾੜਾ ਮੋਟਾ, ਸਾਡੇ ਜਿਹੜੇ ਬੰਨ ਬੱਝੇ ਆ ਕੋਈ ਨਾਲ ਸਾਡੇ ਹੈਲਪ ਕਰੇ, ਸਾਡਾ ਕੋਈ ਮਦਦ ਕਰੇ ਸਾਡੀ, ਕੋਈ ਨੋਚਾਂ ਨਾਚਾਂ ਸਾਡੇ ਗਾੜੀ ਲੱਗ ਜਾਣ, ਸਾਡੇ ਕੋਈ ਬੰਨ ਪੱਕੇ ਹੋ ਜਾਣ ਤੇ ਸਾਡੀ ਕੋਈ ਜਾਨ ਸੌਖੀ ਹੋ ਜੇ, ਸਾਡੇ ਵਿੱਚ ਪਾਣੀ ਨਾ ਵਿੱਚ ਇੱਥੇ ਆਵੇ, ਤੇ ਨਹੀਂ ਤੇ ਸਾਡਾ ਤਾਂ ਮੰਦਾ ਹੀ ਹਾਲ ਆ ਜੀ।
ਧੰਨਵਾਦ ਜੀ। ਸੋ ਇਹ ਸਾਨੂੰ ਲੋਕ ਜਿਹੜੇ ਹੜ੍ਹਾਂ ਦੇ ਨਾਲ ਪ੍ਰਭਾਵਿਤ ਨੇ ਤੇ ਉਹਨਾਂ ਨੇ ਇਹ ਕਿਹਾ ਹੈ ਕਿ ਸਰਕਾਰ ਜਿਹੜੀ ਬੰਨਾਂ ਨੂੰ ਮਜ਼ਬੂਤ ਕਰੇ, ਸਾਡੇ ਨੋਚਾਂ ਲਗਾਵੇ ਤਾਂ ਜੋ ਦੁਬਾਰਾ ਤੋਂ ਦਰਿਆ ਦੀ ਜਿਹੜੀ ਸਫਾਈ ਦੀ ਵੀ ਉਹਨਾਂ ਵੱਲੋਂ ਲਗਾਤਾਰ ਜਿਹੜੀ ਉਹ ਮੰਗ ਕੀਤੀ ਜਾ ਰਹੀ ਹੈ ਤਾਂ ਕਿ ਦੁਬਾਰਾ ਤੋਂ ਅਜਿਹੇ ਹਾਲਾਤ ਨਾ ਆ ਸਕਣ। ਹੁਣ ਵੇਖਣਾ ਇਹ ਹੋਵੇਗਾ ਕਿ ਦੇਸ਼ ਨੂੰ ਆਜ਼ਾਦੀ ਮਿਲਿਆਂ ਤੇ 79 ਵਰ੍ਹੇ ਬੀਤ ਗਏ, ਪਰ ਇਹਨਾਂ ਲੋਕਾਂ ਨੂੰ ਇਹਨਾਂ ਸਮੱਸਿਆਵਾਂ ਤੋਂ ਆਜ਼ਾਦੀ ਕਦੋਂ ਮਿਲਦੀ ਹੈ। ਕੈਮਰਾ ਪਰਸਨ ਨਿਰਮਲ ਸਿੰਘ ਦੇ ਨਾਲ ਮੈਂ ਵਰੁਣ ਸ਼ਰਮਾ, Rozana spokesman TV, SultanpurLodhi.